ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਗੱਭਣ ਝੋਟੀ ਦਿਖਾਉਣੀ ਆ, ਸੂਣ ਨੂੰ ਰੈਡੀ ਆ। ਡਿਟੇਲ ਆਪਾਂ ਵੀਰ ਤੇ ਇਹਦੇ ਬਾਰੇ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਐਡਰੈਸ ਜੀ ਪਿੰਡ ਸਹਿਣਾ ਜੀ,
ਠੀਕ ਹੈ, ਜ਼ਿਲ੍ਹਾ ਬਰਨਾਲਾ ਆਪਣਾ।
ਜ਼ਿਲ੍ਹਾ ਬਰਨਾਲਾ।
ਠੀਕ ਹੈ, ਤੇ ਮੋਬਾਈਲ ਨੰਬਰ ਆ ਗਿਆ ਸੱਤ ਸੌ ਪੂਰਾ ਸਤਾਨਵੇਂ ਅੱਸੀ ਸੱਤ ਸੌ ਬਿਆਲੀ।
ਹਾਂਜੀ ਹਾਂਜੀ।
ਸੋ ਸੱਤ ਸੌ ਪੂਰਾ ਸਤਾਨਵੇਂ ਅੱਸੀ ਸੱਤ ਸੌ ਬਿਆਲੀ ਵੀਰ ਦਾ ਮੋਬਾਈਲ ਨੰਬਰ ਆ।
ਬਿਆਲੀ।
ਤੇ ਜਿਹੜੀ ਬਾਈ ਜੀ ਆਪਾਂ ਝੋਟੀ ਦੇਖੀ ਜਾਂਦੇ ਜੀ, ਕਿਹੜਾ ਸੂਆ ਇਹ ਸੂ ਰਹੀ ਆ?
ਇਹ ਤੀਜੇ ਸੂਏ ਸੂ ਰਹੀ ਹੈ ਜੀ ਹੁਣ।
ਤੀਜੇ ਸੂਏ, ਕੈ ਇੱਕ ਦਿਨ ਬਾਕੀ ਆ ਸੂਣ ਚ ਇਹਦੇ?
ਇਹ ਦਿਨ ਪੂਰੇ ਹੋਏ ਵੇ ਆ ਜੀ, ਬਸ ਹੁਣ ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ, ਇਹੋ ਜਿਹਾ ਕੁਛ।
ਠੀਕ ਹੈ, ਠੀਕ ਹੈ। ਇਹ ਆਪਣੀ ਘਰ ਦੀ ਜਾਂ ਆਪਣਾ ਕਿੰਨੇ ਟਾਈਮ?
ਹਾਂਜੀ। ਘਰ ਦੀ ਹੈ ਜੀ ਘਰ, ਇਹ ਆਪਾਂ ਲੈਤੀ ਸੀ ਪਹਿਲੇ ਸੂਏ ਜੀ।
ਠੀਕ ਹੈ, ਪਹਿਲਾ ਦੂਜਾ ਦੋ ਸੌ ਦੁੱਧ ਪੀ ਲਿਆ ਘਰ।
ਹਾਂਜੀ ਹਾਂ, ਦੋ ਸੂਏ ਘਰੇ ਵੀ।
ਠੀਕ ਹੈ, ਅੱਜ ਮੰਨਦਾ ਬਾਬਾ ਦਿਨ ਪੂਰੇ, ਇੱਕ ਅੱਧਾ ਦਿਨ ਹੀ ਕੱਢੂਗੀ।
ਹਾਂਜੀ ਹਾਂਜੀ ਹਾਂਜੀ। ਕਹਿ ਦਿਨ ਇਹੋ ਮਹਾਰਾਜ ਦਾ ਰੰਗ ਆ ਵੀ ਕਹਿ ਦਿਨ ਲੈ ਜੇ ਉੱਤੇ ਬਸ।
ਠੀਕ ਹੈ, ਟੀਕਾ ਟੂਕਾ ਵਧੀਆ ਭਰਾਇਆ ਜੇ।
ਹਾਂਜੀ, ਸਰਕਾਰੀ ਟੀਕਾ ਵਧੀਆ।
ਠੀਕ ਹੈ, ਤੇ ਦੁੱਧ ਕਿੰਨਾ ਕੁ ਦਿੱਤਾ ਪਿਛਲੀ ਵਾਰ ਇਹਨੇ?
ਦੁੱਧ ਹੈਗਾ ਜੀ ਚੌਦਾਂ ਲੀਟਰ ਪੂਰਾ।
ਦੂਜੇ ਸੂਏ ਆਪਾਂ ਚੌਦਾਂ ਕਿਲੋ ਦੁੱਧ ਤੇ ਝੋਲਿਆ।
ਹਾਂਜੀ ਹਾਂ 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 ਹਾਂ। ਬਾਕੀ ਠੰਡੀ ਸੀ ਝੋਟੀ ਬਹੁਤ ਆ।
ਠੀਕ ਹੈ, ਤੇ ਚੋਣ ਚਵਾ ਦੀ ਕਿਵੇਂ, ਓਕੇ ਆ?
ਹਾਂ, ਓਕੇ ਆ ਜਮੀ ਆ, ਕੋਈ ਪਾਸੇ ਨਹੀਂ ਭੋਰਾ ਵੀ।
ਠੀਕ ਹੈ, ਸੋ ਲੇਵਾ ਦੇਖੋ ਸੋਹਣਾ ਸਾਫ ਸੁਥਰਾ।
ਹਾਂ ਹਾਂ।
ਤੇ ਇਹਦਾ ਆਪਾਂ ਮੁੱਲ ਕੀ ਰੱਖਿਆ ਜੀ?
ਇੱਕ ਲੱਖ ਦਸ ਹਜ਼ਾਰ ਆ ਜੀ।
ਠੀਕ ਹੈ, ਮਾੜਾ ਮੋਟਾ ਮੌਕੇ ਤੇ ਮਾਣ ਹੋ ਜਾਊਗਾ।
ਹਾਂ, ਮਾਣ ਤਾਣ ਕਰਾਂਗੇ ਜੀ, ਖੁੱਲਾ ਮਾਣ ਤਾਣ ਕਰਾਂਗੇ।
ਤੋਰ ਦੇ ਬਾਹਰ ਨੂੰ।
ਨਾ।
ਕੱਦ ਕਾਠ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਰਾਜੀ ਸਮੀ ਬੜੀ ਵੀ। ਤੀਜਾ ਸੂਆ ਝੋਟੀ ਸੂੰਦੀ ਪਈ ਆ, ਸੂਣ ਦੇ ਵਿੱਚ ਲਗਭਗ ਇੱਕ ਅੱਧਾ ਦਿਨ ਹੀ ਕੱਢੂਗੀ, ਹਨਾ?
ਹਾਂਜੀ ਹਾਂਜੀ, ਬਸ ਇੱਕ ਦੋ ਦਿਨ ਬਾਅਦ ਲਾਏ।
ਠੀਕ ਹੈ, ਤਿਆਰੀ ਦੇ ਵਿੱਚ ਹੀ ਆ।
ਹਾਂ।
ਸੋ ਲੇਵਾ ਦੇਖ ਸਕਦੇ ਹੋ, ਲੇਵਾ ਸੋਹਣਾ ਸਾਫ ਸੁਥਰਾ। ਚੌਦਾਂ ਕਿਲੋ ਮਾਲਕ ਦੱਸ ਦਿਆ ਕਿ ਮੋੜ ਲਵੇ ਨੂੰ। ਦੂਜੇ ਸੂਏ ਕਹਿੰਦੇ ਆਪਾਂ ਦੁੱਧ ਚੋਇਆ ਤੇ ਸਰਕਾਰੀ ਲੱਗਿਆ ਵਾ ਸੀਮਨ। ਕਹਿੰਦੇ ਬਾਬਾ ਲੈਣ ਵਾਲਾ ਚਾਹੇ ਦਸ ਮੰਨ ਕੇ ਲੈ ਲੇ, ਚਾਹੇ ਪੰਦਰਾਂ ਮੰਨ ਕੇ ਲੈ ਲੇ, ਆਪਣੀ ਸਮਝ ਨਾਲ ਲੈਣੀ ਹੈ। ਇੱਕ ਦਸ ਇਹਦੀ ਕੀਮਤ ਆ ਤੇ ਮਾਨਤਾਨ ਇੱਕ ਦਸ ਦੇ ਵਿੱਚ ਹੋ ਜਾਊਗਾ ਜੀ।
ਹਾਂਜੀ ਹਾਂਜੀ, ਮਾਣ ਤਾਣ ਖੁੱਲਾ ਕਰਾਂਗੇ।
ਸੋ ਇੱਕ ਦਸ ਦੇ ਵਿੱਚ ਵੀਰੇ ਕਹਿੰਦੇ ਖੁੱਲਾ ਮਾਨਤਾਨ ਕਰਾਂਗੇ। ਘਰੇਲੂ ਝੋਟੀ ਆ, ਤੀਜਾ ਸੂਆ ਸੂਰੀ ਆ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ। ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ।
ਬਾਕੀ ਐਂ ਹੀ ਰੁੱਤ ਆ, ਬਸ ਕੋਈ ਐਸੀ ਨਹੀਂ ਕਿਸੇ ਪਾਸੋਂ ਹੱਥ ਕਰਾਉਂਦਾ ਕੋਈ ਭਾਰ ਭੂਰ ਭਾਰ ਭੂਰ ਦਾ ਗਰੰਟੀ ਆ ਜੀ ਕੋਈ।
ਠੀਕ ਹੈ, ਖਰੀਦਦਾਰੀ ਕਰ ਸਕ। ਠੀਕ ਹੈ, ਠੰਡੀ ਸੀਲ ਆ ਜਮਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ,
ਦੁੱਧ ਵੀ ਲੰਮਾ ਟਾਈਮ ਦਿੰਦੀ ਆ ਜੀ, ਕੋਈ ਐ ਨਹੀਂ ਵੀ।
ਕੈ ਕੁ ਮਹੀਨੇ ਪਹਿਲਾਂ ਛੱਡੀ ਆ?
ਇਹ ਤਿੰਨ ਮਹੀਨੇ ਛੱਡੀ ਆ ਜੀ ਦੁੱਧ ਉਹਦਾ।
ਠੀਕ ਹੈ, ਕਹਿੰਦਾ ਤਿੰਨ ਕੁ ਮਹੀਨਾ ਦਾ ਸੰਨ ਪੈਂਦਾ।
ਹਾਂਜੀ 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 ਹਾਂਜੀ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।